ਰੇਤ ਮਾਫੀਆ ਤੇ ਪਪਾ ਪਾਰ ਰੋਣਾ ਹੀ ਸਾਡੀ ਪੁਲਿਸ ਪ੍ਰਸ਼ਾਸਨ ਜਿਹੜੀ ਆ ਸਿਵਲ ਪ੍ਰਸ਼ਾਸਨ ਉਹ ਪਪਾ ਪਾਰ ਹੋਏ ਪਿਆ ਵੀ ਰੇਤ ਦੀ ਖੱਡ ਚਲਾਉਣੀ ਆ ਅਸੀਂ ਤੁਹਾਡੇ ਮੋਹ ਜਣਾ ਹੀ ਅਪੀਲ ਕਰਦੇ ਆ ਸਰਕਾਰ ਦੇ ਪ੍ਰਸ਼ਾਸਨ ਨੂੰ ਵੀ ਰੇਤ ਮਾਫੀਆ ਨੂੰ ਰੋਡ ਮਾਫੀਆ ਨੂੰ ਪਾੜਨ ਬਦਲੇ ਨਾ ਕੰਮ ਕਰੋ ਲੋਕਾਂ ਦੀਆਂ ਮੰਗਾਂ ਮੁਸਕਾਂ ਸੁਣੋ ਲੋਕਾਂ ਦੀ ਜਿਹੜੀਆਂ ਮੰਗਾਂ ਮੁਸਰਾਂ ਵਿੱਚ ਕਚਹਿਰੀ ਚ ਬਹਿ ਜੇ ਸਾਨੂੰ ਸੋ ਇਹ ਇਹ ਕਹਿਣਾ ਚਾਹੁੰਦੇ ਆ ਵੀ ਰੇਟ ਦਾ ਹੱਕ ਜਿਹੜਾ ਵਾ ਉਹ ਕਿਸਾਨ ਨੂੰ ਤੇ ਮਜ਼ਦੂਰ ਨੂੰ ਮਿਲੇ ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਵੀ ਰੈਵਨਿਊ ਵੀ ਲਓ ਸਾਡੇ ਤੋਂ ਜੇ ਕਿਤੇ ਕੋਕਾ ਪੜ ਕੇ ਖੜਦਾ 500 ਰੁਪਇਆ ਲੈ ਲਓ ਟਰਾਲੀ ਪਰਦਾ ਬਗੈਰ ਵਾਰ ਤੋਂ 200 ਲੈ ਲਓ ਟਰਾਲਾ ਪਰਦਾ ਵਾਰ ਵਾਲਾ ਤੇ ਉਹ ਤੋਂ 500 ਲੈ ਲਓ ਜੇ ਕੋਕਾ ਟਿੱਪਰ ਪਰ ਕੇ ਖੜਦਾ ਤੇ ਉਹ ਤੋਂ 1000 ਲਵੇ ਸਰਕਾਰ ਸਰਕਾਰ ਦੇ ਖਜ਼ਾਨੇ ਚ ਪਹੇ ਜਾਣ ਚੋਰਾਂ ਦੇ ਘਰ ਨਾ ਜਾਣ ਅਰੇ ਇਹਦੀ ਖੱਡ ਵੀਰੇ ਜ਼ਬਰਦਸਤੀ ਲਾ ਰਿਆ 75 ਕਿੱਲੇ ਥਾਂ ਜਿਹੜਾ ਇੱਥੇ ਮਨਜ਼ੂਰ ਕਰਕੇ ਬੈਠੀ ਆ ਸਰਕਾਰ ਮੈਨੂ ਵਿਭਾਗ ਪੱਪਾਂ ਪੋਰਾ ਪਿਆ ਪੰਜਾਬ ਦੀ ਸਰਕਾਰ ਪੱਪਾਂ ਪਾਰਵਾ ਔਰ ਰੇਤ ਮਾਫੀਆ ਦੇ ਪੱਪਾਂ ਪਾਰ ਹੋਣਾ ਹੀ ਸਾਡੀ ਪੁਲਿਸ ਪ੍ਰਸ਼ਾਸਨ ਜਿਹੜੀ ਆ ਸਿਵਲ ਪ੍ਰਸ਼ਾਸਨ ਉਹ ਪੱਪਾਂ ਪਾਰ ਹੋਏ ਪਿਆ ਵੀ ਰੇਤ ਦੀ ਖੱਡ ਚਲੋਣੀ ਆ ਇਹ ਰੇਤ ਦੀ ਖੱਡ ਚੱਲਣ ਦੇ ਨਾਲ ਹਜ਼ਾਰਾਂ ਲੋਕਾਂ ਦੀ ਤਬਾਹੀ ਆ ਕਿਉਂਕਿ ਜਦੋਂ ਇੱਥੇ 75 ਕਿੱਲਾਂ ਦੇ ਵਿੱਚ 40 ਫੁੱਟ ਡੂੰਗੀ ਖੱਡ ਬਣ ਗਈ ਤੇ ਇਹਨੇ ਜਦੋਂ ਹੜ ਆਇਆ ਕੁੰਮਣ ਢੇਰੀ ਬਣਾ ਕੇ ਜਿਵੇਂ ਇਹਦਾ ਨੁਕਸਾਨ ਕਰਨਾ ਵਾ ਦਰਿਆ ਦਾ ਇਹ ਆ ਬੰਦ ਤੁਸੀਂ ਵੇਖ ਰਹੇ ਜਿੱਥੇ ਤੁਈ ਆ ਜਿੱਥੇ ਪੁਲਿਸ ਖੜੋਤੀ ਆ ਪੁਲਿਸ ਇਸ ਟਾਈਮ ਤੇ ਇਹਨਾਂ ਖਾਡ ਵਾਲਿਆਂ ਨੂੰ ਪਾਲਣ ਵਾਸਤੇ ਖੜੋਤੀ ਹੋਈ ਆ ਇਹ ਸਾਰਾ ਕੁਝ ਜਿਹੜਾ ਵਾ ਇਹ ਹੋਇਆ ਕਦੋਂ ਆ ਕਿਉਂਕਿ 14 12 ਤੇ 11 ਤਰੀਕ ਨੂੰ ਇੱਥੇ ਇੱਕ ਤਰਨਾਹ ਚੱਲਦਾ ਸੀਗਾ ਉਹ ਤਰਨੇ ਤੋਂ ਸਾਡੇ ਆਗੂ ਚੁੱਕ ਕੇ ਜੇਲ੍ਹ ਚ ਛੁੱਟੇ 12 ਨੂੰ ਇਸੇ ਤਰਨਾ ਲੱਗਾ ਆਗੂ ਛੱਡੇ ਤੇ 14 ਦੀ ਮੀਟਿੰਗ ਹੋਈ ਆ 14 ਦੀ ਮੀਟਿੰਗ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਨੇ ਇੱਕ ਕਮੇਟੀ ਬਣਾਈ ਪ੍ਰੀਤਿੰਦਰਜੀਤ ਸਿੰਘ ਐਸਡੀਐਮ ਦੀ ਅਗਵਾਈ ਚ ਉਹਨਾਂ ਨੇ 18 ਨੂੰ ਪਗੋਲਕ ਸਥਿਤੀਆਂ ਮੁਤਾਬਕ ਮੋਕਾ ਵਿਖਰ ਹੋਣਾ ਸੀ ਲੋਕ ਇਕੱਠੇ ਹੋ ਸੀ ਪੀੜਤ ਤੇ ਬਹੀ ਆਪ ਦੀ ਅਰਜ਼ੀ ਕਰਾਂਗੇ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਪਰ ਉਹਨਾਂ ਦੀ ਇੱਕ ਨਹੀਂ ਸੁਣੀ ਗਈ ਜਦੋਂ ਵੇਖਿਆ ਸ਼ੰਭੂ ਖਨੋਰੀ ਸਰਕਾਰ ਚੜ ਕੇ ਆ ਗਈ ਆ ਸਰਕਾਰ ਨੇ ਆਪਣੀ ਪੂਰਾ ਕਹਿ ਰੂਸੇ ਵਰਤਾਇਆ ਵਾ ਤੇ ਇਹ ਖੱਡ ਵੀ 8 ਦਿਨਾਂ ਤੋਂ ਜਿਹੜੀ ਆ ਉਹ ਇੱਥੇ ਚਲਾ ਰਹੇ ਆ ਪਰ ਪੀੜਤ ਲੋਕ ਇਕੱਠੇ ਹੋਏ ਆ ਉਹਨਾਂ ਪੀੜਤਾਂ ਨੇ ਆੜ ਕੇ ਉਹਨੂੰ ਬੰਦ ਕਰਾਤਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਆ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹ ਰੇਤ mafia ਨੂੰ ਰੋਡ mafia ਨੂੰ ਪਾੜਨ ਬਦਲੇ ਨਾ ਕੰਮ ਕਰੋ ਲੋਕਾਂ ਦੀਆਂ ਮੰਗਾਂ ਮੁਸ਼ਕਲਾਂ ਸੁਣੋ ਲੋਕਾਂ ਦੀ ਜਿਹੜੀਆਂ ਮੰਗਾਂ ਮੁਸ਼ਕਲਾਂ ਵਿੱਚ ਕਚਹਿਰੀ 'ਚ ਬਹਿ ਜਸਣੋਂ ਇੱਥੇ ਕਿਤੇ ਮੁੱਖ ਮੰਤਰੀ ਜੀ ਆਪ ਹਣ ਲਾਲਜੀਤ ਭੁੱਲਰ ਜੀ ਆਪ ਹਣ ਲੋਕਾਂ ਨੂੰ ਇਕੱਠਿਆ ਕਰਕੇ ਲੋਕਾਂ ਦੀ رائے شمਾਰੀ ਕਰ ਲਈ ਜਾਵੇ رائے ਲੈ ਲਈ ਜਾਵੇ ਵੀ ਕੀ ਇਹ ਖੜ ਚੱਲੇ ਤੇ ਤੁਹਾਨੂੰ ਫਾਇਦਾ ਜਾਂ ਨਾ ਚੱਲੇ ਤੇ ਤੁਹਾਨੂੰ ਫਾਇਦਾ ਵਾ ਇਹ ਕੋਰਾ رائے شمਾਰੀ ਜ਼ਰੂਰ ਹੋਣੀ ਚਾਹੀਦੀ ਆ ਪਰ ਅਸਲ ਦੇ ਵਿੱਚ ਚੋਰ ਚੋਰ ਬਸੇਰੇ ਭਾਈ ਰੇਤਾ ਦੇ ਵਿੱਚੋਂ ਮੁਨਾਫਾ ਐਡਾ ਵੱਡਾ ਵਾ ਪੀ 50 50000 ਦਾ ਟਿੱਪਰ ਵੇਚਦਾ 20 20000 ਦਾ ਟਾਲਾ ਵੇਚਦਾ ਖੇਤਕਾਰ ਦਾ ਕਜੂਮਬ ਨਿਕਲ ਜਾਂਦਾ ਤੇ ਇਹਨਾਂ ਦੇ ਘਰ ਮੁਰਗੇ ਰਹਿਦੇ ਬੱਕਰੇ ਰਹਿੰਦੇ ਆ ਸੋ ਇਹ ਇਹ ਕਹਿਣਾ ਚਾਹੁੰਦੇ ਆ ਵੀ ਰੇਤ ਦਾ ਹੱਕ ਜਿਹੜਾ ਵਾ ਉਹ ਕਿਸਾਨ ਨੂੰ ਤੇ ਮਜ਼ਦੂਰ ਨੂੰ ਮਿਲੇ ਮਜ਼ਦੂਰ ਭਰੇ ਤੇ ਕਿਸਾਨ ਆਪਣੀ ਰੇਤ ਪਰ ਕੇ ਵੇਚ ਕੇ ਆਵੇ ਦੋਵਾਂ ਦੇ ਚੁੱਲ੍ਹੇ ਤਪਦੇ ਰਹਿਣ ਦੋਵੇਂ ਇਕੱਠੇ ਰਹਿਣ ਔਰ ਖਸ਼ਾਲੀ ਰਹੂਗੀ ਸਾਡੀ ਚਿੱਟੀ ਜਾਂਦੀ ਆ ਅਸੀਂ ਚਾਹੁੰਦੇ ਆ ਖਾਣਾ ਤੇ ਬੈਠੇ ਆ ਸਾਨੂੰ ਦਰਿਆ ਆਏ ਦੀ ਪਾਣੀ ਆਏ ਦੀ ਕੋਈ ਪਰਵਾਹ ਨਹੀਂ ਹੋਆ ਕਰੂਗੀ ਜੇ ਕਿ ਤੇਰੇ ਇੱਧਾ ਹੱਕ ਸਾਨੂੰ ਮਿਲ ਜੇ ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਵੀ ਰੈਵਨਿਊ ਵੀ ਲਓ ਸਾਡੇ ਤੋਂ ਜੇ ਕਿ ਕੋ ਢੱਕਾ ਪਰ ਕੇ ਖੜਦਾ ਉਹ ਤੋਂ 100 ਰੁਪਏ ਲੈ ਲਓ ਟਰਾਲੀ ਪਰਦਾ ਬਗੈਰ ਵਾਰ ਦਾ 200 ਲੈ ਲਓ ਟਰਾਲਾ ਪਰਦਾ ਵਾਰ ਵਾਲਾ ਤੇ ਉਹ ਤੋਂ 500 ਲੈ ਲਓ ਜੇ ਕੋ ਟਿਪਰ ਫੜਕੀ ਪਰ ਕੇ ਖੜਦਾ ਤੇ ਉਹ ਤੋਂ 1000 ਲਵੇ ਸਰਕਾਰ ਸਰਕਾਰ ਦੇ ਖਜ਼ਾਨੇ ਚ ਪਹੇ ਜਾਣ ਚੋਰਾਂ ਦੇ ਘਰ ਨਾ ਜਾਣ ਔਰ ਕਿਸਾਨ ਦੇ ਮਜ਼ਦੂਰ ਦੇ ਘਰ ਆਉਣ ਸੋ ਇਹ ਅੱਜ ਮਸ਼ੀਨ ਉਹਨਾਂ ਨੇ ਕੱਢ ਲਿਆ ਦੂਜੀ ਮਸ਼ੀਨ ਵੀ ਕਢਾਉਣੇ ਆ ਕੜਾ ਕੇ ਤੇ ਅਸੀਂ ਅਪੀਲ ਕਰਾਂਗੇ ਤੁਹਾਡੇ ਮਾਣਯੋਗ ਰਾਈ ਕਿ ਇਸ ਰੇਤਾ ਦੇ ਚੈਪਟਰ ਨੂੰ ਇੱਥੇ ਹੀ ਸਰਕਾਰ ਕਲੋਜ਼ ਕਰਕੇ ਇਹਦੇ ਤੇ ਕੋਈ ਵਧੀਆ ਹੱਲ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਨ ਧੰਨਵਾਦ ਤੇ ਪੰਜ ਜਥੇਬੰਦੀਆਂ ਜਿਹੜੀਆਂ ਉਹ ਤਕਰੀਬਨ ਇੱਥੇ ਇਕੱਠੀਆਂ ਵਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਏਕਾ ਪੂਰੇ ਪੰਜਾਬ ਦੇ ਵਿੱਚ ਖੂਬਸੂਰਤੀ ਨਾਲ ਰਹੂਗਾ ਜਿਵੇਂ 28 ਤਰੀਕ ਨੂੰ ਡੀਸੀ ਦਫ਼ਤਰਾਂ ਤੇ ਏਕਾ ਨਜ਼ਰ ਆਇਆ ਸੀ ਜਿਵੇਂ 29 ਨੂੰ ਏਕਾ ਨਜ਼ਰ ਆਇਆ ਸੀ ਤੇ ਜਿਵੇਂ 31 ਨੂੰ ਏਕਾ ਨਜ਼ਰ ਆਇਆ ਵਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ 12 ਮੰਗਾ ਕੇਂਦਰ ਸਰਕਾਰ ਨਾਲ ਸਟੈਂਡ ਕਰਦੀਆਂ ਵਾਂ ਉਹਨਾਂ ਨੂੰ ਹਾਸਲ ਕਰਨ ਵਾਸਤੇ ਲੜਾਈ ਜਿਹੜੀ ਆ ਉਹ ਯਾਰੀ ਆ ਸਾਨੂੰ ਨਾਲ ਧਰਨਾ ਲੱਗਾ ਤੁਸੀਂ ਉੱਚੇ ਤੁਹਾਡੀ ਗੱਲਬਾਤ ਹੋਈ ਕੀ ਕਿਸ ਉਸੰਦੇ ਦੀ ਗੱਲ ਕਰਵਾ ਲਈ ਕੀ ਗੱਲ ਹੈ ਅ ਦਰਸਲ ਇਹ ਗੱਲ ਕੀ ਹੈ ਜੀ ਵੀ ਜਿਹੜੀ ਸਭਰਾ 4 ਕਮਰਸ਼ੀਅਲ ਮਾਈਨਿੰਗ ਸਾਈਟ ਆ ਸਾਡੀ ਜਿਹੜੀ ਸਰਕਾਰ ਵੱਲੋਂ ਲੋਟਡ ਸਾਈਟ ਆ ਉਹਦੇ ਰਿਲੇਟਡ ਇਥੇ ਲੋਕਲ ਲੋਕਾਂ ਨੂੰ ਕੁਝ ਖਰਚੇ ਨੇ ਵੀ ਸ਼ਾਇਦ ਕਈਆਂ ਨੂੰ ਤੇ ਲੱਗਦਾ ਵੀ ਸ਼ਾਇਦ ਇਲਿਗਲ ਸਾਈਟ ਆ ਪਰ ਇਲਿਗਲ ਨਹੀਂ ਬਿਲਕੁਲ ਲੀਗਲ ਮਾਈਨਿੰਗ ਸਾਈਟ ਆ ਕਮਰਸ਼ੀਅਲ ਮਾਈਨਿੰਗ ਸਾਈਟ ਸਭਰਾ 4 ਤੇ ਉਹਦੇ ਬਾਕੀ ਚਲੋ ਗੱਲਬਾਤ ਪ੍ਰਸ਼ਾਸਨ ਵਿੱਚ ਪਾ ਕੇ ਕਰ ਰਹੇ ਆ ਜੀ ਜੋ ਵੀ ਗੱਲਬਾਤ ਆ ਉਹਨੂੰ ਟੇਬਲ ਟਾਕ ਦੇ ਜ਼ਰੀਏ ਸਿਰੇ ਲਾਇਆ ਜਾਊਗਾ ਤੇ ਫਿਰ ਉਸ ਤੋਂ ਬਾਅਦ ਅਪ੍ਰੋਚਰ ਚੁੱਕੀ ਤੇ ਸਰ ਉਹਦੇ ਆਰਡਰ ਸਾਰਾ ਕੁਛ ਜੀ ਜੀ ਬਿਲਕੁਲ ਟੋਟਲੀ ਲੀਗਲ ਸਾਈਟ ਹੈ ਤੇ ਮਾਨਯੋਗ ਹਾਈ ਕੋਰਟ ਦੇ ਵੀ ਆਰਡਰ ਨੇ ਇਹ ਕੋਰਟ ਨੂੰ ਸਾਈਟ ਨੂੰ ኦਪਰੇਸ਼ਨਲ ਕਰਨ ਦੇ ਜੀ ਸਰ ਕਿਸਾਨਾਂ ਨੂੰ ਕੀ ਡਰਿਆ ਹਾਂਜੀ ਕਿਸਾਨਾਂ ਨੂੰ ਕੀ ਡਰਿਆ ਕਿਸਾਨਾਂ ਨੂੰ ਸਰ ਹੁਣ ਜੋ ਵੀ ਕਿਸੇ ਦਾ ਖਰਸਾ ਜੇ ਕੋਈ ਖੁੱਲੇ ਤੌਰ ਤੇ ਸਿੱਧਾ ਸਾਡੇ ਕੋਲੇ ਕੋਈ ਸਾਹਮਣੇ ਆਇਆ ਨਹੀਂ ਵੀ ਖਰਸਾ ਹੈ ਕੀ ਆ ਬਸ ਇੱਕ ਜੇਦਾ ਜੀ ਵੀ ਅਸੀਂ ਖੱਡ ਰੁਕਣੀ ਤੇ ਕੰਮ ਰੋਕਣਾ ਜਿਵੇਂ ਹੋਰ ਜਗ੍ਹਾ ਤੇ ਹੋ ਰਿਹਾ ਹੋਰ ਤੇ ਕੋਈ ਗੱਲ ਨਹੀਂ ਬਸ ਉਹਨਾਂ ਦਾ ਕਹਿਣਾ ਹੈ ਕਿ ਮੇਰੀ ਦਿਨ ਗੱਲੇ ਜ਼ਮੀਨ ਹੈ ਤੇ ਵਿੱਚੋਂ ਦੀ ਰਾਹ ਨਿਕਲ ਰਿਹਾ ਤੇ ਮੈਂ ਕਿੱਧਰ ਜਾਵਾਂ ਜੀ ਨਹੀਂ ਜੀ ਬਿਲਕੁਲ ਜਿਹੜਾ ਇੱਥੇ ਅਸੀਂ ਆਪਣੀ ਜਗ੍ਹਾ ਠੇਕੇ ਤੇ ਲਈ ਆ ਕੰਟ੍ਰੈਕਟ ਜਿੱਥੋਂ ਦੀ ਅਸੀਂ ਰਸਤਾ ਬਣਾ ਰਹੇ ਉਸ ਤੋਂ ਅੱਗੇ ਸਾਡਾ ਚਾਰ ਕਰਮ ਦਾ ਜਿਹੜਾ ਸਾਈਟ ਨੂੰ ਸਰਕਾਰੀ ਰਸਤਾ ਲੱਗਦਾ ਹੈ ਉਹਦੇ ਉੱਤੇ ਆਪਦਾ ਰਸਤਾ ਬਣਾ ਰਹੇ ਆ ਇਹਦੀ ਜ਼ਮੀਨ ਦੇ ਕਿਸਾਨਾਂ ਨੇ ਸਿਰਫ ਇੱਕ ਮੁੱਦਾ ਬਣਾਇਆ ਕਿ ਅਸੀਂ ਖੱਡ ਰੋਕਣੀ ਆ ਲੱਗੇ ਹੋਰ ਵੀ ਦੋ ਤਿੰਨ ਖੱਡਾਂ ਚੱਲਦੀਆਂ ਸੀਗੀਆਂ ਉਹ ਉਹਨਾਂ ਦੀ ਵਜ੍ਹਾ ਨਾਲ ਬੰਦ ਹੋ ਗਈਆਂ ਜਾਂ ਕਿਸ ਤਰ੍ਹਾਂ ਨਾਲੋਂ ਇਹ ਸਿਰਫ ਇਸੇ ਖੱਡ ਤੇ ਹੀ ਕਿਉਂ ਕਿਸਾਨ ਜਿਹੜਾ ਉਹ ਬੋਲਦੇ ਇਹ ਹੁਣ ਕੀ ਕਹਿ ਸਕਦੇ ਜੀ ਤੇ ਹਰੇਕ ਜਦੋਂ ਕਿਸੇ ਦੀ ਦੁਕਾਨ ਚੱਲਦੀ ਲਾਗੇ ਹੋਰ ਖੁੱਲਣ ਲੱਗਿਆ ਤਕਲੀਫ ਤੱਕਲੇ ਨੂੰ ਹੁੰਦੀ ਆ ਜੀ ਤੁਹਾਡਾ ਮਨ ਹੈ ਕਿ ਤੁਸੀਂ ਮਤਲਬ ਕਿ ਸਿਰਫ ਕਿਸਾਨਾਂ ਨੂੰ ਇਹ ਗੱਲ ਕਹਿ ਰਹੇ ਹੋ ਕਿ ਕਿਸਾਨਾਂ ਦਾ ਇੱਕ ਮੁੱਦਾ ਵਾ ਵੀ ਇਹ ਖੱਡ ਰੋਕਣੀ ਸਿਰਫ ਇਸੇ ਹੀ ਖੱਡ ਤੇ ਕਿਉਂ ਕਿਸਾਨ ਜਿਹੜਾ ਉਹ ਪਿੱਛੇ ਪੈ ਵੀ ਇਹ ਨਹੀਂ ਇਹੀ ਸਾਨੂੰ ਖੋਦ ਲਈਏ ਸੀ ਸਾਡੇ ਲਈ ਸੋਚ ਦਾ ਵਿਸ਼ਾ ਜੀ ਵੀ ਮੰਨ ਲਓ ਜੇ ਬੰਨ ਟੁੱਟਦਾ ਆ ਫਿਰ ਹੋਰ ਸਾਈਟਾਂ ਇਹਨਾਂ ਦਾ ਮੇਨ ਖਰਸਾ ਜੀ ਵੀ ਖੱਡ ਚੱਲਣਾ ਬੰਦ ਟੁੱਟੂਗਾ ਫਿਰ ਇੱਥੇ 20 ਕਿਲੋਮੀਟਰ ਦੇ ਘੇਰੇ ਚ ਦੋ ਹੋਰ ਸਾਈਟਾਂ ਚੱਲ ਰਹੀਆਂ ਤੇ ਫਿਰ ਬੰਦ ਉੱਥੇ ਵੀ ਟੁੱਟ ਸਕਦਾ ਪਰ ਇਹ ਯੂਨੀਅਨ ਆ ਉੱਥੇ ਨਹੀਂ ਜਾ ਕੇ ਰੋਕ ਰਹੀਆਂ ਜੀ ਸਿਰਫ ਸੰਥੂ ਹੀ ਰੋਕਿਆ ਜਾ ਰਿਹਾ ਪ੍ਰਸ਼ਾਸਨ ਤੋਂ ਕੀ ਉਮੀਦ ਹੈ ਇਨਸਾਫ ਦੀ ਪ੍ਰਸ਼ਾਸਨ ਨੂੰ ਅਪੀਲ ਵੀ ਕੀਤੀ ਅਸੀਂ तकरीबन ਪੌਣੇ 2 ਸਾਲ ਹੋ ਗਏ ਜੀ 2 ਸਾਲ ਪਹਿਲਾਂ ਤਾਂ ਸਾਡਾ ਟੈਂਡਰ ਆ ਅਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਜੋਰਾ ਜਰਬੀ ਨਹੀਂ ਹਰੇਕ ਨੂੰ ਬੇਨਤੀ ਕੀਤੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹਦੇ ਖੱਟ ਦੇ ਫਾਇਦੇ ਕੀ ਆ ਇੱਥੇ ਵੀ ਦਰਿਆ ਦਾ ਪੇਟ ਇਸ ਟਾਈਮ ਦੀ ਬੰ ਤੁਸੀਂ ਦੇਖ ਸਕਦੇ ਹੋ ਸਾਹਮਣੇ ਹੀ ਦੇਖ ਲਓ ਜਿੱਥੇ ਆਪਾਂ ਖੜੇ ਇਹਦੇ ਨਾਲੋਂ ਦਰਿਆ ਦਾ ਸੈਂਟਰ ਉੱਚਾ ਇਹ ਅਸੀਂ ਤਾਂ ਸਾਰਿਆਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਜੇ ਦਰਿਆ ਦੀ ਖਦਾਈ ਹੋਊਗੀ ਪਾਣੀ ਜਿਹੜਾ ਬਿਲਕੁਲ ਸਿੱਧਾ ਵਗੂਗਾ ਤੇ ਬੰਨ ਦੀ ਸੇਫਟੀ ਬਾਹਰ ਦੀ ਸੇਫਟੀ ਆ ਉਹਦੇ ਨਾਲ ਜੀ ਮਜ਼ਦੂਰਾਂ ਨੂੰ ਹੀ ਕੰਮ ਮਿਲੇਗਾ ਜੇ ਜੀ ਬਿਲਕੁਲ ਜੀ ਬਿਲਕੁਲ ਇੱਥੇ ਜਿੱਥੇ ਵੀ ਅਸੀਂ ਸਾਈਟ ਚ ਲਾਉਂਦੇ ਹਾਂ ਉੱਥੇ ਮਜ਼ਦੂਰਾਂ ਨੂੰ ਬਿਲਕੁਲ ਕੰਮ ਮਿਲਦਾ ਹੀ ਆ ਜੀ ਹਰ ਇੱਕ ਦਾ ਕੰਮ ਬਹੁਤ ਸੋਹਣਾ